ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਆਪਾਂ ਬਣਾ ਰਹੇ ਹਾਂ ਜੀ ਅੱਜ ਆਲੂ ਤੇ ਸੂਜੀ ਦੇ ਸਨੈਕਸ। ਸੂਜੀ ਭੁੰਨ ਲਾਂਗੇ ਪਹਿਲਾਂ ਆਪਾਂ ਜੀ, ਸੁੱਕੀਏ ਭੁੰਨਾਂਗੇ ਸੂਜੀ ਆਪਾਂ, ਕੋਈ ਤੇਲ ਜਾਂ ਘਿਓ ਨਹੀਂ ਪਾਉਣਾ ਵਿੱਚ। ਸੂਜੀ ਗਰਮੀ ਦੇ ਵਿੱਚ ਬਹੁਤ ਜਲਦੀ ਖਰਾਬ ਹੋ ਜਾਂਦੀ ਹੈ ਜੀ, ਤੇ ਮੈਂ ਇਹਨੂੰ ਐ ਹਲਕੀ ਜੀ ਭੁੰਨ ਕੇ ਇਹਦਾ ਕੱਚਾਪਣ ਕੱਢ ਕੇ ਠੰਡੀ ਕਰਕੇ ਡੱਬੇ ਦੇ ਵਿੱਚ ਪਾ ਕੇ ਰੱਖ ਲੈਂਦੀ ਹਾਂ, ਤਾਂ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਫਰਿੱਜ 'ਚ ਵੀ ਰੱਖਣ ਦੀ ਲੋੜ ਨਹੀਂ, ਡੱਬੇ 'ਚ ਪਾ ਕੇ ਫਿਰ ਭੁੰਨ ਕੇ ਇਹਨੂੰ ਤੁਸੀਂ ਟਰਾਈ ਕਰਕੇ ਦੇਖਿਓ। ਇਹਨੂੰ ਹੁਣ ਆਪਾਂ ਹਲਕੀ ਜਿਹੀ ਭੁੰਨ ਲਾਂਗੇ, ਜ਼ਿਆਦਾ ਇਹਦਾ ਰੰਗ ਚੇਂਜ ਨਹੀਂ ਕਰਨਾ। ਖੁਸ਼ਬੂ ਆਉਣ ਲੱਗ ਜਾਂਦੀ ਹੈ ਜੀ ਜਦੋਂ ਇਹ ਭੁੰਨੀ ਜਾਂਦੀ ਹੈ। ਅੱਧੀ ਕੌਲੀ ਲਈ ਸੀ ਆਪਾਂ ਸੂਜੀ ਦੀ ਤੇ ਇੱਕ ਕੌਲੀ ਪਾ ਲਈ ਹੈ ਜੀ ਆਪਾਂ ਪਾਣੀ ਦੀ। ਸੂਜੀ ਪਾਣੀ ਬਹੁਤ ਜਲਦੀ ਪੀ ਲੈਂਦੀ ਹੈ। ਹਿਲਾਉਂਦੇ ਰਹਾਂਗੇ ਜੀ ਇਹਨੂੰ ਘੱਟ ਗੈਸ ਦੇ ਉੱਤੇ ਹੀ ਆਪਾਂ। ਸੇਕ ਬਿਲਕੁਲ ਘੱਟ ਰੱਖਣਾ। ਆਲੂ ਆਪਾਂ ਉਬਾਲ ਕੇ ਰੱਖੇ ਹੋਏ ਨੇ ਜੀ ਠੰਡੇ ਕਰਕੇ, ਸਵੇਰੇ ਉਬਾਲਤੇ ਸੀ, ਇਹ ਦੁਪਹਿਰੇ ਬਣਾ ਰਹੇ ਹਾਂ ਹੁਣ। ਇੱਕ ਚਮਚਾ ਪਾ ਲਿਆ ਜੀ ਘਿਓ ਦਾ। ਆਲੂ ਤੇ ਸੂਜੀ ਦੋਨੇ ਚੀਜ਼ਾਂ ਬਿਲਕੁਲ ਠੰਡੀਆਂ ਹੋਣੀਆਂ ਚਾਹੀਦੀਆਂ ਨੇ ਜੀ। ਸੂਜੀ ਨੂੰ ਵੀ ਆਪਾਂ ਠੰਡੀ ਕਰ ਲਾਂਗੇ। ਨੂਣ ਪਾਏ ਦੇ ਵਿੱਚੋਂ, ਜੇ ਗਰਮ ਹੋਵੇ ਫਿਰ ਉਹ ਪਾਣੀ ਛੱਡ ਦਿੰਦੀ ਹੈ, ਫਿਰ ਵਧੀਆ ਨਹੀਂ ਬਣਦੀ ਜੀ। ਆਲੂ ਤਾਂ ਆਪਣੇ ਠੰਡੇ ਹੀ ਨੇ। ਇਹ ਸੂਜੀ ਨੂੰ ਵੀ ਆਪਾਂ ਪਲੇਟ 'ਚ ਪਾ ਕੇ ਠੰਡੀ ਕਰ ਲਾਂਗੇ ਜੀ ਬਿਲਕੁਲ। ਪੱਖੇ ਥੱਲੇ ਰੱਖੀ ਸੀਗੀ ਜੀ ਮੈਂ ਪਲੇਟ 'ਚ ਕੱਢ ਕੇ ਇਹਨੂੰ। ਬਿਲਕੁਲ ਸੁੱਕੀ ਹੋ ਗਈ ਜੀ ਆਟੇ ਦੀ ਤਰ੍ਹਾਂ ਇਹ। ਖਿਲਾਰ ਕੇ ਜੇ ਰੱਖਿਆਵਾਂਗੇ ਆਪਾਂ ਪੱਖੇ ਥੱਲੇ, ਜਲਦੀ ਠੰਡੀ ਹੋ ਜੂਗੀ। ਓਨੇ ਟਾਈਮ ਦੇ ਵਿੱਚ ਆਪਾਂ ਆਲੂ ਮੈਸ਼ ਕਰ ਲਾਂਗੇ। ਚੰਗੀ ਤਰ੍ਹਾਂ ਮੈਸ਼ ਕਰਨੇ ਨੇ ਜੀ ਆਲੂ, ਬਿਲਕੁਲ ਵੀ ਇਹਦੇ ਵਿੱਚ ਗੱਠਾਂ ਨਹੀਂ ਹੋਣੀਆਂ ਚਾਹੀਦੀਆਂ। ਜਾਂ ਤੁਸੀਂ ਇਹਨਾਂ ਨੂੰ ਕੱਦੂਕਸ ਨਾਲ ਕਰ ਲਿਓ ਕੱਦੂਕਸ, ਫਿਰ ਜਿਹੜੀ ਕੋਈ ਗੱਠਾਂ ਰਹਿ ਜਾਂਦੀਆਂ ਨੇ ਜੀ ਵਿੱਚ, ਜਦੋਂ ਆਪਾਂ ਬਣਾਉਂਦੇ ਹਾਂ ਤੇਲ ਦੇ ਵਿੱਚੋਂ ਨਿਕਲ ਜਾਂਦੀਆਂ ਨੇ ਵਿੱਚੋਂ।
ਹੱਥਾਂ ਨਾਲ ਕਰ ਲਾਂਗੇ ਜੀ ਆਪਾਂ ਬਿਲਕੁਲ ਇਹਨਾਂ ਨੂੰ। ਹੁਣ ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਮਸਾਲੇ ਆਪਣੀ ਪਸੰਦ ਅਨੁਸਾਰ। ਤੁਸ ਤੁਹਾਨੂੰ ਜਿਹੜੇ ਵੀ ਮਸਾਲੇ ਪਸੰਦ ਨੇ, ਉਹ ਪਾ ਸਕਦੇ ਹੋ ਤੁਸੀਂ। ਲੂਣ ਪਾ ਲਿਆ ਜੀ ਆਪਾਂ, ਲਾਲ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਪਾਈ ਹੈ ਜੀ ਹਲਦੀ ਕਲਰ ਲਈ। ਗਰਮ ਮਸਾਲਾ ਪਾ ਲਿਆ ਜੀ। ਜਿਹੜੇ ਮਸਾਲੇ ਤੁਹਾਨੂੰ ਪਸੰਦ ਨੇ, ਤੁਸੀਂ ਆਪਣੀ ਪਸੰਦ ਅਨੁਸਾਰ ਪਾ ਸਕਦੇ ਹੋ। ਇਹ ਪਾ ਲਈ ਜੀ ਥੋੜ੍ਹੀ ਜਿਹੀ ਅਜਵਾਇਣ ਹੱਥਾਂ ਨਾਲ ਮਲ ਕੇ। ਚਿੱਲੀ ਫਲੈਕਸ ਪਾਵਾਂਗੇ ਆਪਾਂ ਤੇ ਇਟਾਲੀਅਨ ਸੀਜ਼ਨਿੰਗ ਪਾ ਲਾਂਗੇ। ਦੋ ਦੋ ਪਾਊਚ ਪਾਵਾਂਗੇ ਜੀ ਇਹਨਾਂ ਦੇ। ਇਹ ਆਪਾਂ ਪਾਊਚ ਲਿਆ ਕੇ ਰੱਖੇ ਹੋਏ ਨੇ ਜੀ, ਜਦੋਂ ਕਿਸੇ ਚੀਜ਼ ਦੇ ਵਿੱਚ ਪਾਉਣੇ ਹੁੰਦੇ ਨੇ ਤਾਂ ਪਾਊਚ ਨਾਲ ਪੈ ਜਾਂਦੇ ਨੇ। ਡੱਬੀ ਨਹੀਂ ਲਿਆ ਕੇ ਰੱਖੀ ਹੋਈ ਜੀ ਆਪਾਂ, ਇਹ ਪਾਊਚ ਹੀ ਲਿਆਂਦੇ ਹੋਏ ਨੇ, ਇਹ ਖਰਾਬ ਨਹੀਂ ਹੁੰਦੇ। ਡੱਬੀ ਜਦੋਂ ਖੁੱਲ੍ਹ ਜਾਂਦੀ ਹੈ, ਜੇ ਜ਼ਿਆਦਾ ਟਾਈਮ ਰਹਿ ਜੇ ਚੀਜ਼ ਤਾਂ ਖਰਾਬ ਹੋ ਜਾਂਦੀਆਂ ਨੇ ਜੀ ਫਿਰ ਉਹ। ਦੋ ਚਿੱਲੀ ਫਲੇਕਸ ਦੇ ਪਾ ਲਏ ਸੀ ਆਪਾਂ, ਦੋ ਇਟਾਲੀਅਨ ਸੀਜ਼ਨਿੰਗ ਦੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਪਾਇਆ ਸੀਗਾ ਜੀ ਅੰਬਚੂਰ ਪਾਊਡਰ। ਇੱਧਰ ਤੇਲ ਰੱਖ ਲਿਆ ਆਪਾਂ ਗਰਮ ਹੋਣ ਲਈ, ਸਰ੍ਹੋਂ ਦੇ ਤੇਲ 'ਚ ਬਣਾਵਾਂਗੇ। ਇਹ ਸੂਜੀ ਆਪਣੀ ਬਿਲਕੁਲ ਠੰਡੀ ਹੋਊਗੀ। ਹੁਣ ਇਹਨੂੰ ਵਿੱਚ ਪਾ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਕਰਾਂਗੇ ਜੀ ਤਾਂ ਕਿ ਲੂਣ ਮਿਰਚ ਸਾਰੀ ਜਗ੍ਹਾ ਆ ਜਾਣ ਤੇ ਸੂਜੀ ਵੀ ਆਲੂਆਂ ਨਾਲ ਚੰਗੀ ਤਰ੍ਹਾਂ ਮਿਕਸ ਹੋ ਜੇ। ਥੋੜ੍ਹਾ ਜਿਹਾ ਤੁਸੀਂ ਇੱਥੇ ਹੱਥ ਨੂੰ ਘਿਓ ਜਾਂ ਤੇਲ ਵੀ ਲਾ ਸਕਦੇ ਹੋ। ਲਓ ਜੀ, ਇਹ ਆਪਾਂ ਮਿਕਸ ਕਰ ਲਈ ਚੰਗੀ ਤਰ੍ਹਾਂ। ਜਿਹੜੀ ਵੀ ਸ਼ੇਪ ਤੁਹਾਨੂੰ ਵਧੀਆ ਲੱਗਦੀ ਹੈ, ਤੁਸੀਂ ਉਸੇ ਸ਼ੇਪ 'ਚ ਬਣਾ ਸਕਦੇ ਹੋ। ਬਿਲਕੁਲ ਆਟੇ ਦੀ ਤਰ੍ਹਾਂ ਹੋ ਗਿਆ ਜੀ ਇਹ। ਇਹ ਗੋਲ ਬਣਾ ਲਏ ਨੇ ਜੀ ਆਪਾਂ। ਮੀਡੀਅਮ ਜਿਹੇ ਸਾਈਜ਼ ਦੀਆਂ ਬਣਾਈਆਂ ਨੇ, ਨਾ ਜ਼ਿਆਦਾ ਵੱਡੀਆਂ ਤੇ ਨਾ ਛੋਟੀਆਂ। ਤੁਸੀਂ ਕੋਈ ਵੀ ਸ਼ੇਪ 'ਚ ਬਣਾ ਸਕਦੇ ਹੋ। ਇਹ ਟਿੱਕੀਆਂ ਬਣਾ ਲਈਆਂ ਜੀ ਛੋਟੀ ਛੋਟੀਆਂ।
ਤਿੰਨ ਚਾਰ ਸ਼ੇਪ 'ਚ ਦਿਖਾਵਾਂਗੇ ਜੀ ਆਪਾਂ। ਤੁਹਾਨੂੰ ਜਿਹੜੀ ਪਸੰਦ ਆ ਤੁਸੀਂ ਉਹ ਬਣਾ ਲਿਓ। ਇਹ ਥੋੜ੍ਹੀ ਜਿਹੀ ਲੰਬੀ ਜਿਹੀ ਬਣਾ ਲਈ ਜੀ ਕੁਰਕਰਿਆਂ ਦੀ ਤਰ੍ਹਾਂ। ਇੱਕ ਸਾਈਜ਼ ਆਪਾਂ ਹੋਰ ਬਣਾਵਾਂਗੇ ਜੀ ਇੱਕ ਸ਼ੇਪ ਦੇ। ਵੱਧ ਤਾਂ ਆਪਾਂ ਗੋਲੇ ਬਣਾਏ ਸੀਗੇ ਜੀ, ਤੇ ਤਿੰਨ ਚਾਰ ਤਰ੍ਹਾਂ ਦੇ ਬਣਾ ਕੇ ਦਿਖਾ ਦਿੱਤੇ ਸੀ ਆਪਾਂ। ਇਹ ਥੋੜ੍ਹੀ ਥੋੜ੍ਹੀ ਬਣਾਏ ਸੀ, ਗੋਲ ਜਿਹੇ ਬਣਾ ਲਏ ਸੀ ਬਾਕੀ ਦੇ ਸਾਰੇ। ਸਾਰੇ ਭੈਣ ਭਰਾਵਾਂ ਦਾ ਵੀਡੀਓ ਤੇ ਆਉਣ ਲਈ ਧੰਨਵਾਦ ਹੈ ਜੀ, ਵੀਡੀਓ ਦੇਖਣ ਲਈ। ਇਹ ਆ ਗਿਆ ਸੀਗਾ ਜੀ ਬੇਟਾ ਆਪਣਾ ਸਕੂਲੋਂ। ਪੇਪਰ ਦਿਖਾ ਰਿਹਾ ਸੀਗਾ ਜੀ, ਇੱਥੇ ਟੈਸਟ ਹੋ ਰਹੇ ਨੇ ਇਹਨਾਂ ਦੇ। ਇੱਕ ਇਹ ਬਣਾ ਲਈ ਜੀ ਆਪਾਂ, ਚੌਰਸ ਬ੍ਰੈਡ ਬ੍ਰੈਡ ਦੀ ਤਰ੍ਹਾਂ ਬਣਾ ਕੇ ਉਹਨੂੰ ਵਿਚਾਲੋਂ ਕੱਟ ਲਿਆ ਸੀ ਆਪਾਂ। ਤੇਲ ਆਪਣਾ ਹੋ ਗਿਆ ਜੀ ਗਰਮ, ਇਹ ਪਾ ਦਾਂਗੇ ਵਿੱਚ ਆਪਾਂ। ਤੇਲ ਫੁੱਲ ਗਰਮ ਚਾਹੀਦਾ ਜੀ। ਸਾਡਾ ਗੈਸ ਘੱਟ ਚੱਲਦਾ ਸੀ ਇੱਥੇ, ਪਹਿਲੀ ਵਾਰੀ ਤਾਂ ਬਹੁਤ ਵਧੀਆ ਸੀ। ਜਦੋਂ ਦੂਸਰੀ ਪਾਈ ਵਾਰ ਪਾਏ ਤਾਂ ਤੇਲ ਥੋੜ੍ਹਾ ਜਿਹਾ ਠੰਡਾ ਹੋ ਗਿਆ ਸੀ, ਫਿਰ ਉਹ ਖੁੱਲ੍ਹਦੇ ਨੇ ਜੀ ਵਿੱਚ। ਤੇਲ ਆਪਣਾ ਫੁੱਲ ਗਰਮ ਚਾਹੀਦਾ। ਸਾਡਾ ਗੈਸ ਘੱਟ ਚੱਲਣ ਕਰਕੇ ਫਿਰ ਬਾਅਦ 'ਚ ਮੈਂ ਉਹ ਅਗਲੇ ਦੂਸਰੇ ਚੁੱਲ੍ਹੇ 'ਤੇ ਵੀ ਕਰੂੰਗੀ ਜੀ ਉੱਧਰ। ਤੇਲ ਘੱਟ ਗਰਮ ਨਾ ਹੋਵੇ ਜੀ, ਫਿਰ ਖੁੱਲ੍ਹ ਜਾਣਗੇ ਵਿੱਚ, ਖਰਾਬ ਹੋ ਜਾਂਦੇ ਨੇ। ਆਲੂ ਵੀ ਆਪਣੇ ਉਬਲੇ ਹੋਏ ਨੇ ਜੀ, ਸੂਜੀ ਵੀ ਆਪਣੀ ਭੁੰਨੀ ਹੋਈ ਹੈ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਬਣਾਉਣ ਨੂੰ। ਇਹ ਨਾਲ ਨਾਲ ਆਪਾਂ ਦੂਸਰੇ ਬਣਾ ਕੇ ਰੱਖ ਲਾਂਗੇ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜਿਹੜੇ ਭੈਣ ਭਰਾ ਚੈਨਲ 'ਤੇ ਪਹਿਲੀ ਵਾਰੀ ਆਏ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ, ਸਪੋਰਟ ਵੱਧ ਤੋਂ ਵੱਧ ਕਰਿਓ। ਤੇਲ 'ਚ ਪਾਉਣ ਤੋਂ ਬਾਅਦ ਇੱਕ ਮਿੰਟ ਇਹਨਾਂ ਨੂੰ ਹਿਲਾਉਣਾ ਨਹੀਂ ਜੀ ਆਪਾਂ, ਫਿਰ ਉਸ ਤੋਂ ਬਾਅਦ ਹਿਲਾਉਣਾ। ਗੋਲ ਤਾਂ ਇੰਨੇ ਵਧੀਆ ਬਣੇ ਸੀਗੇ ਜੀ, ਬਿਲਕੁਲ ਗੁਲਾਬ ਜਾਮਣਾਂ ਦੀ ਤਰ੍ਹਾਂ ਲੱਗਦੇ ਸੀ ਤੇ ਟੇਸਟੀ ਵੀ ਬਹੁਤ ਬਣੇ ਸੀਗੇ ਜੀ ਇਹ ਸਨੈਕਸ।
ਕੱਲ੍ਹ ਆਪਾਂ ਵੀਡੀਓ ਨਹੀਂ ਪਾਈ ਜੀ ਤੇ ਨਾ ਹੀ ਪਰਸੋਂ, ਦੋ ਦਿਨ ਹੋ ਗਏ ਵੀਡੀਓ ਆਪਣੀ ਨਹੀਂ ਆਈ ਕੋਈ। ਐਡਿਟ ਨਹੀਂ ਹੋ ਰਹੀ ਸੀ ਵੀਡੀਓ, ਕੋਈ ਪ੍ਰੋਬਲਮ ਆ ਗਈ ਸੀ, ਤਾਂ ਕਰਕੇ ਆਪਾਂ ਵੀਡੀਓ ਅੱਜ ਪਾਈ ਹੈ। ਉਹ ਕੱਢ ਲਏ ਨੇ ਜੀ ਆਪਾਂ ਪਹਿਲੀ ਵਾਰੀ ਦੇ ਤੇ ਹੋਰ ਪਾ ਲਏ ਨੇ ਵਿੱਚ। ਇੱਥੇ ਮੈਂ ਦੂਸਰੇ ਗੈਸ ਤੇ ਕਰਤਾ ਜੀ ਉੱਧਰ ਤੇਲ, ਉਹ ਥੋੜ੍ਹਾ ਜਿਹਾ ਤੇਜ਼ ਚੱਲਦਾ ਉੱਧਰਲਾ। ਇੱਧਰ ਆਪਾਂ ਧਰ ਲਈ ਸੀ ਚਾਹ, ਦੁਪਹਿਰ ਦਾ ਟਾਈਮ ਸੀ ਜੀ। ਇਹ ਬਣ ਗਏ ਨੇ ਜੀ, ਦੇਖੋ ਕਿੰਨਾ ਸੋਹਣਾ ਕਲਰ ਆਇਆ ਇਹਨਾਂ ਦਾ, ਕਿੰਨੇ ਸੋਹਣੇ ਬਣੇ ਨੇ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰਿਓ। ਕਮੈਂਟਾਂ ਰਾਹੀਂ ਆਪਾਂ ਭੈਣ ਭੈਣ ਭਰਾ ਇੱਕ ਦੂਸਰੇ ਨਾਲ ਗੱਲਾਂ ਕਰ ਲੈਂਦੇ ਹਾਂ ਜੀ। ਕਿਵੇਂ ਦੀ ਲੱਗੀ ਵੀਡੀਓ ਤੁਹਾਨੂੰ ਜ਼ਰੂਰ ਦੱਸਿਓ। ਇਹ ਸਾਰੇ ਬਣ ਕੇ ਤਿਆਰ ਹੋ ਗਏ ਨੇ ਜੀ ਤੇ ਆਪਣੀ ਚਾਹ ਵੀ ਤਿਆਰ ਹੈ। ਆਜੋ ਜੀ, ਜਿਹਨੇ ਖਾਣੇ ਨੇ ਗਰਮ ਗਰਮ ਬਣ ਕੇ ਤਿਆਰ ਹੋ ਗਏ ਜੀ।